ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆਉਣਾ, ਤਾਂ ਉਹਨਾਂ ਨੂੰ ਜਿਹੜਾ ਕੀ ਹੈਗਾ ਆ ਖਾਸ ਗੱਡੀਆਂ ਦੀ ਪਾਰਕਿੰਗ ਦੀ ਥਾਂ, ਉਹਨਾਂ ਦੇ ਜਿਹੜਾ ਕੀ ਹੈ ਖੜਨ ਦਾ ਪੂਰਾ ਇੰਤਜ਼ਾਮ, ਬੈਠਣ ਦੇ ਲਈ ਪੰਡਾਲ, ਖਾਣ ਪੀਣ ਦਾ ਪੂਰਾ ਅਰੇਂਜਮੈਂਟ ਆਪ ਮੁਹਾਰੇ ਪਿੰਡ ਦੇ ਲੋਕਾਂ ਦੇ ਵੱਲੋਂ ਕੀਤਾ ਗਿਆ। ਇਹ ਦੇਖੋ ਪੂਰੀ ਟੀਮ ਜਿਨ੍ਹਾਂ ਦੇ ਟੈਗ ਬਕਾਇਦਾ ਲੱਗੇ ਹੋਏ ਨੇ। ਇਹ ਚੀਜ਼ ਦਿਖਾਓ ਕਿ ਰਾਜਵੀਰ ਜਵੰਦਾ 73 ਸੇਵਾਦਾਰ, ਇਹ ਕੱਲੇ ਕੱਲੇ ਦੇ ਉੱਪਰ ਜਿੰਨੇ ਵੀ ਤੁਸੀਂ ਇੱਥੇ ਦੇਖ ਰਹੇ ਹੋ, ਇਹ ਸੇਵਾਦਾਰ ਬਣ ਕੇ ਆਏ ਨੇ, ਕਿਉਂਕਿ ਜਦੋਂ ਇੱਕ ਅਜਿਹੀ ਸ਼ਖਸੀਅਤ ਸਾਡੇ ਵਿਚਕਾਰ ਚੱਲ ਜਾਂਦੀ ਹੈ ਜਿਸ ਨੇ ਆਪਣੀ ਗਾਇਕੀ ਦੀ ਬਦੌਲਤ ਜਿਹੜਾ ਕਿ ਹੈਗਾ ਆ ਪੰਜਾਬ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰੋਸ਼ਨਾਇਆ ਹੋਵੇ, ਤਾਂ ਇੱਕ ਅਜਾਈ ਜ਼ਿੰਦਗੀ ਇਸ ਤਰ੍ਹਾਂ ਦੇ ਨਾਲ ਸਾਡੇ ਵਿਚਕਾਰ ਜਿਹੜੀ ਕਿ ਉਹ ਚਲੇ ਜਾਵੇ ਤਾਂ ਫਿਰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈਂਦਾ। ਬਾਈ ਜੀ, ਤੁਸੀਂ ਖੁਦ ਸੇਵਾ ਕਰਨ ਆਏ ਹੋ, ਕਿੱਥੋਂ ਆਏ ਹੋ ਤੁਸੀਂ?
ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ A1 valet parking group Sidhwan Bet Talwara ਪਿੰਡ ਹੈ ਜੀ ਸਾਡਾ। ਇਹ ਬਾਈ ਜੀ ਸਾਡੇ ਨਾਲ ਬਹੁਤ ਪਿਆਰ ਸੀ। ਮੈਰੀ ਵਿਲਾ ਰਿਜ਼ੋਰਟ ਦੇ ਵਿੱਚ ਇਹਨਾਂ ਦੇ ਫੰਕਸ਼ਨ ਹੁੰਦੇ ਸੀਗੇ ਜੀ।
ਓਕੇ,
ਮੈਰੀ ਵਿਲਾ ਰਿਜ਼ੋਰਟ ਆਉਂਦੇ ਸੀ ਤਾਂ ਜਦੋਂ ਵੀ ਇਹਨਾਂ ਨੇ ਆਉਣਾ, ਸਾਡੀ ਟੀਮ ਨੂੰ ਬੁਲਾ ਕੇ ਲੰਘਣਾ ਔਰ ਬਹੁਤ ਮਾਣ ਸਤਿਕਾਰ ਸਾਨੂੰ ਦਿੰਦੇ ਸੀ।
ਯਾਰ ਦੀ ਗੱਲ ਹੈ ਕਿ ਜਦੋਂ ਪ੍ਰੋਗਰਾਮ ਹੁੰਦਾ ਤਾਂ ਆਪਸੀ ਮੁਲਾਕਾਤ ਹੋਈ ਹੋਣੀ ਆ।
ਹਾਂ, ਜ਼ਰੂਰ ਜ਼ਰੂਰ, ਹਰ ਵਾਰੀ ਇਹਨਾਂ ਨੇ ਸਾਨੂੰ ਬੁਲਾ ਕੇ ਜਾਣਾ ਜੀ, ਹਰ ਵਾਰ। ਇਹ ਨਹੀਂ ਵੀ ਇੱਕ ਵਾਰੀ ਕਲਾਕਾਰ ਆਏ, ਬਾਰੀ ਸ਼ੀਸ਼ਾ ਉੱਪਰ ਚੜਾਇਆ ਚਲੇ ਗਏ।
ਹੂੰ
ਸਾਡੀ ਸਾਰੀ ਟੀਮ ਨੂੰ ਬੁਲਾ ਕੇ ਜਾਂਦੇ ਸੀ। ਸਾਡੇ ਲੋਕਲ ਏਰੀਏ ਦੇ ਨੇ, ਅਸੀਂ ਸਿੱਧਵਾਂ ਬੇਟ ਤਲਵਾੜਾ ਪਿੰਡ ਹੈ ਜੀ, ਇਹ ਪੂਨੇ ਦੇ ਨੇ।
ਹੂੰ
ਇਸ ਕਰਕੇ ਸਾਡੀ ਟੀਮ ਵੱਲੋਂ, ਅਸੀਂ 20 ਮੁੰਡਿਆਂ ਦੀ ਟੀਮ, ਅਸੀਂ ਫ੍ਰੀ ਸੇਵਾ ਕਰਨ ਆਏ, ਅਸੀਂ ਕੋਈ ਪੈਸਾ ਲੈ ਕੇ ਸੇਵਾ ਨਹੀਂ ਕਰਦੇ।
ਤੁਹਾਨੂੰ ਕਿਹਾ ਗਿਆ ਕਿਸੇ ਵੱਲੋਂ ਕਿ ਤੁਸੀਂ ਆਓ ਜਾਂ ਆਪ ਮੁਹਾਰੇ ਆਏ ਹੋ ਤੁਸੀਂ?
ਅਸੀਂ ਆਪ ਮੁਹਾਰੇ ਆਏ ਹਾਂ ਸਰ।
ਆਪ ਮੁਹਾਰੇ ਆਏ।
ਹਾਂਜੀ ਸਰ।
ਸੋ ਵਾਕਈ ਜਦੋਂ ਇੱਕ ਦਿਲ ਦਾ ਰਿਸ਼ਤਾ ਬਣ ਜਾਂਦਾ, ਕਾਫੀ ਮਿਲ ਵਰਤਣਾ ਸੁਭਾਅ ਸੀਗਾ ਜਵੰਦਾ ਵੀਰ ਦਾ।
ਜੀ ਸਰ।
ਤੇ ਜਦੋਂ ਤੁਹਾਡੀ ਮੁਲਾਕਾਤ ਹੋਈ ਸੀ, ਕਦੋਂ ਫੰਕਸ਼ਨ ਸੀ, ਕੋਈ ਯਾਦ ਹੈ ਤੁਹਾਨੂੰ?
ਸਰ, ਪਿਛਲੇ ਸਾਲ ਇਹਨਾਂ ਦੇ ਤਕਰੀਬਨ ਮੈਰੀ ਵਿਲਾ ਰਿਜ਼ੋਰਟ ਦੇ ਵਿੱਚ ਬਹੁਤ ਜ਼ਿਆਦਾ ਫੰਕਸ਼ਨ ਸੀ, ਕਿਉਂਕਿ ਅਸੀਂ ਹਰ ਇੱਕ ਪੈਲੇਸ ਦੇ ਵਿੱਚ ਕੰਮ ਕਰਦੇ ਹਾਂ, ਹਰ ਕਲਾਕਾਰ ਸਾਨੂੰ ਮਿਲ ਕੇ ਜਾਂਦਾ ਹੈ।
ਹੂੰ ਹੂੰ
ਉਹਨਾਂ ਦੇ ਵਿੱਚੋਂ ਇੱਕ ਨਿਵੇਕਲਾ ਕਲਾਕਾਰ ਸੀ ਰਾਜਵੀਰ ਜਵੰਦਾ, ਜਿਹੜਾ ਕਿ ਸਾਨੂੰ ਮਾਣ ਸਤਿਕਾਰ ਦਿੰਦਾ ਸੀ। ਉਹ ਇਸ ਕਰਕੇ ਕਿ ਸਾਡੇ ਸਾਰੇ ਦੇ ਸਿਰਾਂ ਤੇ ਦਸਤਾਰ ਤੇ ਪੱਗ ਬੰਨੀ ਹੁੰਦੀ ਸੀ, ਪੱਗ ਨੂੰ ਪਿਆਰ ਕਰਦੇ ਸੰਭਾਲਿਆ ਹੋਇਆ,
ਉਹ ਵੀ ਬਹੁਤ ਪੱਗ ਨੂੰ ਪਿਆਰ ਕਰਦਾ ਸੀਗਾ ਤੇ ਪੰਜਾਬ ਦੇ ਵਿਰਸੇ ਨੂੰ ਸੰਭਾਲਿਆ ਹੋਇਆ, ਸੰਜੋਆ, ਜਿੱਥੇ ਪਰਫਾਰਮ ਕੀਤੀ ਤਾਂ ਪੰਜਾਬੀ ਪਹਿਰਾਵੇ ਵਿੱਚ ਕੀਤੀ।
ਪੰਜਾਬੀ ਪਹਿਰਾਵੇ ਵਿੱਚ ਕੀਤੀ ਸਰ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਮਾਣ ਦਿੰਦੇ ਸੀ। ਇਸ ਕਰਕੇ ਸਾਡੀ ਟੀਮ ਆਈ ਹੈ ਜੀ, ਅਸੀਂ ਸੇਵਾ ਕਰਨ ਆਏ ਹਾਂ।
ਸੋ ਕੀ ਕੀ ਸੇਵਾ ਕਰ ਰਹੇ ਹੋ ਤੁਸੀਂ ਇੱਥੇ?
ਸਰ, ਅਸੀਂ ਵੈਲੇਟ ਪਾਰਕਿੰਗ ਦੀ ਸੇਵਾ ਕਰ ਰਹੇ ਹਾਂ ਜੀ। ਮੁੰਡੇ ਸਾਡੇ 20 ਨੇ, ਸਿਕਿਉਰਿਟੀ ਗਾਰਡ ਦੀ ਸੇਵਾ ਕਰ ਰਹੇ ਅਸੀਂ। ਜਿੱਦਾਂ ਦੀ ਵੀ ਸੇਵਾ ਸਾਨੂੰ ਮਿਲ ਰਹੀ ਹੈ, ਅਸੀਂ ਕਰ ਰਹੇ ਹਾਂ
ਸੋ ਲੋੜ ਹੈ ਇੱਥੇ ਸਿਕਿਉਰਿਟੀ ਦੀ, ਕਿਉਂਕਿ ਲਾਸਟ ਟਾਈਮ ਆਪਾਂ ਦੇਖਿਆ ਜਦੋਂ ਬਾਈ ਦਾ ਸੰਸਕਾਰ ਸੀ ਤਾਂ ਕੁਝ ਮਾੜੀ ਸੋਚ ਵਾਲੇ ਲੋਕੀ ਵਿੱਚ ਆ ਗਏ ਸੀਗੇ ਤੇ ਕਿਵੇਂ ਗਲਤ ਗਤੀਵਿਧੀਆਂ ਕੀਤੀਆਂ, ਮੋਬਾਈਲ ਚੋਰੀ ਕੀਤੇ, ਪਰਸ ਲੁੱਟੇ ਗਏ।
ਜੀ। ਸਰ।
ਤਾਂ ਹੁਣ ਉਸ ਪਰਪਸ ਨੂੰ ਲੈ ਕੇ ਕਿਵੇਂ ਤੁਸੀਂ ਅਰੇਂਜਮੈਂਟ ਕੀਤਾ?
ਸਰ, ਉਸ ਪਰਪਸ ਨੂੰ ਲੈ ਕੇ ਨਾ VIP parking ਅਲੱਗ ਬਣਾਈ ਗਈ ਹੈ ਜੀ, ਆਮ ਜਨਤਾ ਲਈ ਪਾਰਕਿੰਗ ਅਲੱਗ ਬਣਾਈ ਗਈ ਹੈ।
ਹੂੰ ਹੂੰ
ਆਪਣੇ 10 ਮੁੰਡੇ ਆਮ ਪਾਰਕਿੰਗ ਦੇ ਵਿੱਚ ਰਹਿਣਗੇ, 10 ਮੁੰਡੇ ਆਪਣੇ VIP parking ਦੇ ਵਿੱਚ ਰਹਿਣਗੇ।
ਹੂੰ
ਇਸ ਕਰਕੇ ਅਸੀਂ ਇਸ ਚੀਜ਼ ਦਾ ਪੂਰਾ ਧਿਆਨ ਰੱਖਾਂਗੇ ਕਿ ਜਿਹੜੀ ਪਿਛਨਾ ਘਟੀ ਹੈ, ਮੋਬਾਈਲ ਚੋਰੀ ਹੋਏ ਨੇ ਜਾਂ ਕਿਸੇ ਦਾ ਕੈਸ਼ ਚੋਰੀ ਹੋਇਆ, ਵੀ ਉਹ ਇਸ ਵਾਰੀ ਨਾ ਹੋ ਸਕੇ।
ਸੋ ਬਾਕੀ ਇਹ ਚੀਜ਼ ਜ਼ਰੂਰੀ ਵੀ ਹੈ, ਕਿਉਂਕਿ ਜਦੋਂ ਅਜਿਹੀਆਂ ਥਾਵਾਂ ਦੇ ਉੱਪਰ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਫਿਰ ਬਦਨਾਮੀ ਤਾਂ ਪੂਰੇ ਜਿਵੇਂ ਕਹਿ ਸਕਦੇ ਹਾਂ ਕਿ ਉਸ ਜਗ੍ਹਾ ਦੀ ਹੋ ਜਾਂਦੀ ਹੈ। ਇਹ।